ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਮਸ਼ਹੂਰ ਕਮੇਡੀਅਨ ਕਲਾਕਾਰ ਕਪਿਲ ਸ਼ਰਮਾ ਨੇ ਡਾਕਟਰ ਬੀ ਆਰ AMBADKar ਸਾਹਿਬ ਬਾਰੇ ਅਜਿਹਾ ਕੀ ਕਹਿ ਦਿੱਤਾ ਹੈ ਕਿ ਅੱਜ ਚਾਰੇ ਪਾਸੇ ਉਹਨਾਂ ਦੇ ਕਹੇ ਹੋਏ ਸ਼ਬਦ ਵਾਇਰਲ ਹੋ ਰਹੇ ਨੇ। ਕਪਿਲ ਸ਼ਰਮਾ ਜੋ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਆਖਰ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਅਜਿਹੇ ਕਿਹੜੇ ਸ਼ਬਦ ਨਿਕਲ ਆਏ? ਡਾਕਟਰ ਬੀ ਆਰ AMBADKar ਸਾਹਿਬ, ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਉਹਨਾਂ ਦੇ ਪ੍ਰਤੀ ਬੋਲੇ ਹੋਏ ਸ਼ਬਦ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਦੇ ਅੱਜ ਚਾਰੇ ਪਾਸੇ ਵਾਇਰਲ ਹੋ ਰਹੇ ਨੇ। ਦੋਸਤੋ, ਮੈਂ ਉਹ ਇੱਕ ਇੱਕ ਸ਼ਬਦ ਆਪ ਜੀ ਨੂੰ ਸੁਣਾਉਣਾ ਚਾਹੁੰਦਾ ਜੋ ਕਪਿਲ ਸ਼ਰਮਾ ਨੇ ਡਾਕਟਰ ਬੀ ਆਰ AMBADKar ਸਾਹਿਬ ਦੇ ਲਈ ਇਸਤੇਮਾਲ ਕੀਤੇ ਨੇ। ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਗਵਾਲੀਅਰ ਦੇ ਹਾਈ ਕੋਰਟ ਦੇ ਵਿੱਚ ਡਾਕਟਰ ਬੀ ਆਰ AMBADKar ਸਾਹਿਬ ਦੀ ਮੂਰਤੀ ਨੂੰ ਲੈ ਕੇ ਉਹਨਾਂ ਦੀ ਪ੍ਰਤਿਮਾ ਉੱਥੇ ਲੱਗਣੀ, ਔਰ ਜਿਸ ਨੂੰ ਲੈ ਕੇ ਅੱਜ ਵਕੀਲ, ਕੁਛ ਇੱਕ ਵਕੀਲ ਡਾਕਟਰ ਬੀ ਆਰ AMBADKar ਸਾਹਿਬ ਦੀ ਪ੍ਰਤਿਮਾ ਨੂੰ ਲੈ ਕੇ, ਮੂਰਤੀ ਨੂੰ ਲੈ ਕੇ ਉਹਨਾਂ ਦਾ ਵਿਰੋਧ ਕਰ ਰਹੇ ਨੇ। ਕੁਝ ਲੋਕ ਤਾਂ ਅਜਿਹਾ ਵਿਰੋਧ ਕਰ ਰਹੇ ਨੇ ਕਿ ਉਹ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਦਾ ਨਾਮ ਡਾਕਟਰ ਬੀ ਆਰ AMBADKar ਸਾਹਿਬ ਦੀ ਜਗ੍ਹਾ ਵੀ ਐਨ ਰਾਓ ਦੱਸ ਰਹੇ ਨੇ ਔਰ ਕਹਿ ਰਹੇ ਨੇ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਵੀ ਐਨ ਰਾਓ ਨੇ, ਔਰ ਇਸ ਚੀਜ਼ ਨੂੰ ਲੈ ਕੇ ਉਹ ਗਵਾਲੀਅਰ ਦੇ ਮੁੱਖ ਚੌਂਕਾਂ ਦੇ ਉੱਪਰ ਹੋਰਡਿੰਗਸ ਲਗਾ ਰਹੇ ਨੇ, ਬੈਨਰ ਲਗਾ ਰਹੇ ਨੇ। ਲੇਕਿਨ ਅਸਲੀਅਤ ਕੀ ਹੈ? ਇਹਨਾਂ ਦੇ ਪਿੱਛੇ ਕੌਣ ਨੇ ਉਹ ਲੋਕ ਜੋ ਇਹਨਾਂ ਨੂੰ ਸਪੋਰਟ ਕਰ ਰਹੇ ਨੇ? ਔਰ ਇਨ ਬਿਟਵੀਨ ਹੀ ਕਪਿਲ ਸ਼ਰਮਾ ਦਾ ਇਹ ਬਿਆਨ ਜਿਹੜਾ ਹੈ ਉਹ ਇਹਨਾਂ ਲੋਕਾਂ ਨੂੰ ਇੱਕ ਕਰਾਰਾ ਜਵਾਬ ਹੈ, ਇਹਨਾਂ ਲੋਕਾਂ ਦੀ ਬੋਲਦੀ ਨੂੰ ਬੰਦ ਕਰਨ ਵਾਲਾ ਇਹ ਬਿਆਨ ਹੈ। ਔਰ ਕਪਿਲ ਦੇਵ ਦਾ ਇਹ ਬਿਆਨ ਜਿਹੜਾ ਹੈ ਔਰ ਉਸ ਦਾ ਇੱਕ ਇੱਕ ਅਕਸ਼ਰ ਜਿਹੜਾ ਹੈ ਮੈਂ ਆਪ ਜੀ ਤੱਕ ਪਹੁੰਚਾਉਣਾ ਚਾਹੁੰਦਾ ਹਾਂ। ਦੋਸਤੋ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਸਿਰਫ ਤਾਂ ਸਿਰਫ ਡਾਕਟਰ ਬੀ ਆਰ AMBADkar ਸਾਹਿਬ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੈ, ਅਲੱਗ-ਅਲੱਗ ਦੇਸ਼ਾਂ ਦੇ ਸੰਵਿਧਾਨ ਨੂੰ ਪੜ੍ਹਿਆ, ਉਹਨਾਂ ਨੂੰ ਵਾਚ ਕੀਤਾ ਹੈ ਔਰ ਤਦ ਜਾ ਕੇ ਭਾਰਤੀ ਸੰਵਿਧਾਨ ਦਾ ਜਨਮ ਹੋਇਆ। ਕੜੜੀ ਸਖਤ ਮਿਹਨਤ ਦੇ ਪਿੱਛੇ ਸਿਰਫ ਤਾਂ ਸਿਰਫ ਡਾਕਟਰ ਬੀ ਆਰ AMBADKar ਸਾਹਿਬ ਦੀ ਇੱਕ ਨਿੱਘੀ ਸੋਚ ਸੀ। ਉਸ ਸੋਚ ਨੂੰ ਕੁਝ ਲੋਕ ਅੱਜ ਨਜ਼ਰਅੰਦਾਜ਼ ਕਰਨੇ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਕਪਿਲ ਸ਼ਰਮਾ ਦਾ ਇੱਕ ਇੱਕ ਜਿਹੜਾ ਸ਼ਬਦ ਹੈ, ਉਹ ਇਹਨਾਂ ਲੋਕਾਂ ਨੂੰ ਕਰਾਰਾ ਜਵਾਬ ਦੇ ਰਿਹਾ ਹੈ। ਕਪਿਲ ਜੋ ਇੱਕ ਮਸ਼ਹੂਰ ਕਮੇਡੀਅਨ ਹੈ, ਕਲਾਕਾਰ ਹੈ, ਜਿਸ ਨੂੰ ਪੂਰੀ ਦੁਨੀਆ ਪਸੰਦ ਕਰਦੀ ਹੈ ਔਰ ਉਹਨਾਂ ਦੀ ਕਾਮੇਡੀ ਨੂੰ ਵੇਖਣਾ ਚਾਹੁੰਦੀ ਹੈ। ਪੰਜਾਬ ਦੇ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਇਹ ਨੌਜਵਾਨ ਅੱਜ ਪੂਰੀ ਦੁਨੀਆ ਦੇ ਉੱਪਰ ਆਪਣੀ ਕਾਮੇਡੀ ਦੇ ਜ਼ਰੀਏ, ਆਪਣੇ ਟੈਲੈਂਟ ਦੇ ਜ਼ਰੀਏ ਰਾਜ ਕਰ ਰਿਹਾ ਹੈ। ਪਰ ਇਸ ਮਸ਼ਹੂਰ ਕਮੇਡੀਅਨ ਕਲਾਕਾਰ ਦੇ ਦਿਲ ਦੇ ਵਿੱਚ ਡਾਕਟਰ ਬੀ ਆਰ AMBADKar ਸਾਹਿਬ ਦੇ ਪ੍ਰਤੀ ਜੋ ਸਨਮਾਨ ਹੈ, ਜੋ ਇੱਜ਼ਤ ਹੈ, ਉਹ ਕੁੱਟ-ਕੁੱਟ ਕੇ ਭਰੀ ਹੋਈ ਹੈ। ਇਸ ਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਸੰਵਿਧਾਨ ਦੀ ਕੀ ਇੰਪੋਰਟੈਂਸ ਹੈ। ਕਪਿਲ ਸ਼ਰਮਾ ਨੂੰ ਪਤਾ ਹੈ ਕਿ ਭਾਰਤੀ ਸੰਵਿਧਾਨ ਦੇ ਅਸਲ ਨਿਰਮਾਤਾ ਕੌਣ ਨੇ। ਕਪਿਲ ਸ਼ਰਮਾ ਦਾ ਜੋ ਬਿਆਨ ਡਾਕਟਰ ਬੀ ਆਰ AMBADKar ਸਾਹਿਬ ਦੇ ਸਨਮਾਨ ਦੇ ਵਿੱਚ ਹੈ, ਉਸ ਬਿਆਨ ਨੇ ਸਭ ਨੂੰ ਚੁੱਪ ਕਰਵਾ ਕੇ ਰੱਖ ਦਿੱਤਾ ਹੈ। ਉਹਨਾਂ ਨੇ ਕਿਹਾ, ਦੋਸਤੋ, ਮੈਂ ਕਾਮੇਡੀ ਕਰਦਾ ਹਾਂ, ਲੋਕਾਂ ਨੂੰ ਹਸਾਉਂਦਾ ਹਾਂ, ਪਰ ਅੱਜ ਮੈਂ ਇੱਕ ਬਹੁਤ ਗੰਭੀਰ ਮੁੱਦੇ ਤੇ ਗੱਲ ਕਹਿਣ ਜਾ ਰਿਹਾ ਹਾਂ। ਬਾਬਾ ਸਾਹਿਬ AMBADKar ਜੀ ਸਾਡੇ ਸੰਵਿਧਾਨ ਦੇ ਨਿਰਮਾਤਾ ਹੈ। ਉਹਨਾਂ ਨੇ ਸੰਵਿਧਾਨ ਦੇ ਜ਼ਰੀਏ ਸਾਰੇ ਭਾਰਤੀਆਂ ਨੂੰ ਸਮਾਨ ਅਧਿਕਾਰ ਦਿੱਤੇ ਨੇ, ਬੇਸ਼ੱਕ ਉਹ ਕਿਸੇ ਵੀ ਧਰਮ, ਜਾਤੀ ਜਾਂ ਵਰਗ ਦਾ ਹੋਵੇ, ਉਹਨਾਂ ਨੇ ਸਭ ਨੂੰ ਇੱਕੋ ਜਿਹੇ ਅਧਿਕਾਰ ਦਿੱਤੇ ਨੇ। ਉਹਨਾਂ ਨੇ ਇੱਕ ਅਜਿਹਾ ਢਾਂਚਾ ਦਿੱਤਾ ਹੈ ਜਿਸ ਕਾਰਨ ਅਸੀਂ ਅੱਜ ਲੋਕਤੰਤਰ ਦੇਸ਼ ਦੇ ਵਿੱਚ ਸਾਹ ਲੈ ਰਹੇ ਹਾਂ। ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਇਹ ਲਿਖਿਆ ਹੈ ਕਿ ਅਸੀਂ ਸਾਰੇ ਭਾਰਤੀ ਹਾਂ ਔਰ ਭਾਰਤੀ ਸੰਵਿਧਾਨ ਕਿਸੇ ਦੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਭੇਦਭਾਵ ਨਹੀਂ ਕਰਦਾ ਔਰ ਭਾਰਤੀ ਸੰਵਿਧਾਨ ਦੇ ਮੁਤਾਬਕ ਭਾਰਤ ਦੇ ਵਿੱਚ ਜਾਤ ਪਾਤ ਨੂੰ ਲੈ ਕੇ, ਊਚ ਨੀਚ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ, ਮਤਲਬ ਕਹਿ ਸਕਦੇ ਆ ਕਿ ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ ਕੋਈ ਵੀ ਭਿੰਨ ਭੇਦ ਨਹੀਂ ਹੈ। ਸਭ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਹੋਏ ਨੇ। ਪਰ ਅੱਜ ਕੁਝ ਲੋਕ ਉਹਨਾਂ ਦੇ ਯੋਗਦਾਨ ਨੂੰ ਨਜ਼ਰਅੰਦਾਜ਼ ਕਰ ਰਹੇ ਨੇ ਔਰ ਜੋ ਲੋਕ ਉਹਨਾਂ ਦੇ ਯੋਗਦਾਨ ਨੂੰ ਨਜ਼ਰਅੰਦਾਜ਼ ਕਰ ਰਹੇ ਨੇ, ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਲੋਕਾਂ ਨੂੰ ਇੱਕ ਕਰਾਰਾ ਜਵਾਬ ਹੈ।
ਵਰਲਡ ਲੈਵਲ ਦੇ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਦਾ। ਔਰ ਦੋਸਤੋ, ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ AMBADKar ਸਾਹਿਬ, ਜਿਨ੍ਹਾਂ ਨੇ ਸੰਵਿਧਾਨ ਦੇ ਵਿੱਚ ਕਿਸੇ ਵੀ ਧਰਮ, ਜਾਤੀ ਔਰ ਵਰਗ ਦੇ ਨਾਲ ਵਿਤਕਰਾ ਨਹੀਂ ਹੈ। ਅੱਜ ਪੂਰੇ ਦੇਸ਼ ਦੇ ਵਿੱਚ ਡਾਕਟਰ ਬੀ ਆਰ AMBADKar ਸਾਹਿਬ ਦੇ ਸੰਵਿਧਾਨ ਦੀ ਇੱਜ਼ਤ, ਸਨਮਾਨ ਮਿਲ ਰਿਹਾ ਹੈ। ਔਰ ਸਿਰਫ ਭਾਰਤ ਦੇ ਵਿੱਚ ਨਹੀਂ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਡਾਕਟਰ ਬੀ ਆਰ AMBADKar ਸਾਹਿਬ ਦੇ ਲਿਖੇ ਹੋਏ ਸੰਵਿਧਾਨ ਦੀਆਂ ਉਦਾਹਰਨਾਂ ਦਿੱਤੀਆਂ ਜਾ ਰਹੀਆਂ ਨੇ ਔਰ ਉਹਨਾਂ ਦੇ ਨਾਮ ਦੇ ਅਜਾਇਬ ਘਰ ਬਣਾਏ ਜਾ ਰਹੇ ਨੇ। ਲੇਕਿਨ ਇਸ ਬਿਆਨ ਨੇ ਸੱਚਮੁੱਚ ਉਹਨਾਂ ਲੋਕਾਂ ਨੂੰ ਕਰਾਰਾ ਜਵਾਬ ਦਿੱਤਾ ਹੈ ਜਿਹੜੇ ਲੋਕ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਸ ਚੀਜ਼ ਤੋਂ ਖਾਰ ਖਾਂਦੇ ਸਨ ਕਿ ਡਾਕਟਰ ਬੀ ਆਰ AMBADKar ਸਾਹਿਬ ਦਾ ਨਾਮ ਬਾਰ-ਬਾਰ ਕਿਉਂ ਆ ਰਿਹਾ ਹੈ। ਜੋ ਲੋਕ ਬਾਬਾ ਸਾਹਿਬ ਦਾ ਵਿਰੋਧ ਕਰਦੇ ਨੇ, ਨਾ ਸਿਰਫ ਇੱਕ ਮਹਾਨ ਨੇਤਾ ਦਾ ਅਪਮਾਨ ਕਰਦੇ ਨੇ, ਬਲਕਿ ਉਹ ਦੇਸ਼ ਦਾ ਅਪਮਾਨ ਕਰਦੇ ਨੇ ਜਿਸ ਨੂੰ ਬਾਬਾ ਸਾਹਿਬ ਨੇ ਖੂਨ ਪਸੀਨੇ ਨਾਲ ਸਿੰਜਿਆ ਹੈ। ਇਹ ਕਪਿਲ ਸ਼ਰਮਾ ਦੀਆਂ ਸਤਰਾਂ ਨੇ। ਕਹਿੰਦੇ ਨੇ ਕਿ ਮੈਂ ਤਾਂ ਕਹਿੰਦਾ ਹਾਂ, ਜੇਕਰ ਤੁਸੀਂ ਬਾਬਾ ਸਾਹਿਬ ਦਾ ਵਿਰੋਧ ਕਰਦੇ ਹੋ ਤਾਂ ਤੁਸੀਂ ਉਸ ਸੰਵਿਧਾਨ ਦਾ ਵਿਰੋਧ ਕਰਦੇ ਹੋ ਜੋ ਸਾਨੂੰ ਆਜ਼ਾਦੀ ਤੇ ਬਰਾਬਰਤਾ ਦਿੰਦਾ ਹੈ। ਇਹ ਕਪਿਲ ਸ਼ਰਮਾ ਜੀ ਦਾ ਬਿਆਨ ਹੈ, ਜੋ ਵਰਲਡ ਲੈਵਲ ਦੇ ਮਸ਼ਹੂਰ ਕਮੇਡੀਅਨ ਨੇ। ਸੋ ਦੋਸਤੋ, ਇਸ ਵਾਇਰਲ ਬਿਆਨ ਨੂੰ ਲੈ ਕੇ ਮੈਂ ਚਾਹੁੰਦਾ ਹਾਂ ਤੁਸੀਂ ਵੀ ਆਪਣੇ ਕਮੈਂਟ ਜਿਹੜੇ ਹੈ ਉਹ ਜ਼ਰੂਰ ਦਿਓ। ਤੁਹਾਡੇ ਮੁਤਾਬਕ ਕਪਿਲ ਸ਼ਰਮਾ ਮਸ਼ਹੂਰ ਕਮੇਡੀਅਨ ਦਾ ਇਹ ਬਿਆਨ ਕਿਸ ਤਰ੍ਹਾਂ ਲੱਗਾ? ਮੈਨੂੰ ਤੁਹਾਡੇ ਕਮੈਂਟ ਦੀ ਜ਼ਰੂਰਤ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ POSU-NAMA ਚੈਨਲ ਦੇ ਨਾਲ।